ਇੰਨੀ ਦਿਨੀਂ ਜਦੋਂ ਹਾੜੀ ਦੀ ਮੁੱਖ ਫਸਲ ਕਣਕ ਉੱਤੇ ਬੱਲੀਆਂ ਲਹਿਰਾਉਣ ਲੱਗੀਆਂ ਨੇ ਤਾਂ ਖਰਾਬ ਹੋਏ ਮੌਸਮ ਨੇ ਕਿਸਾਨਾਂ ਦੇ ਸਾਹ ਸੂਹ ਦਿੱਤੇ ਨੇ। ਕਿਸਾਨਾਂ ਵੱਲੋਂ ਪੁੱਤਾਂ ਵਾਂਗ ਪਾਲੀ ਫਸਲ ਹੁਣ ਖਰਾਬ ਮੌਸਮ ਦੀ ਮਾਰ ਹੇਠ ਆ ਰਹੀ ਹੈ। ਅੱਜ ਬਠਿੰਡਾ ਅਤੇ ਇਸ ਦੇ ਨਾਲ ਲੱਗਦੇ ਕਈ ਇਲਾਕਿਆਂ ਵਿੱਚ ਮੀਂਹ ਦੇ ਨਾਲ-ਨਾਲ ਭਾਰੀ ਗੜੇਮਾਰੀ ਹੋਈ, ਜਿਸ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਹੈ। ਵੇਰਵਿਆਂ ਮੁਤਾਬਕ ਬੀਤੇ ਕੱਲ੍ਹ ਤੋਂ ਮੌਸਮ ਦਾ ਮਿਜ਼ਾਜ ਕਾਫੀ ਬਦਲਿਆ ਹੋਇਆ ਸੀ। ਅੱਜ ਵੀ ਸਾਰਾ ਦਿਨ ਅਸਮਾਨ 'ਚ ਬੱਦਲ ਛਾਏ ਰਹੇ। ਬਾਅਦ ਦੁਪਹਿਰ ਕਈ ਥਾਈਂ ਭਾਰੀ ਮੀਂਹ ਦੇ ਨਾਲ-ਨਾਲ ਗੜੇ ਵੀ ਪਏ, ਜੋ ਫਸਲਾਂ ਲਈ ਕਾਫੀ ਨੁਕਸਾਨਦਾਇਕ ਹਨ। ਬਠਿੰਡਾ ਨੇੜਲੇ ਪਿੰਡ ਬਲਾੜ ਮਹਿਮਾ, ਦਾਨ ਸਿੰਘ ਵਾਲਾ, ਮਹਿਮਾ ਸਵਾਈ, ਮਹਿਮਾ ਸਰਜਾ ਤੇ ਗੋਨਿਆਣਾ ਮੰਡੀ ਸਮੇਤ ਹੋਰ ਕਈ ਪਿੰਡਾਂ 'ਚ ਭਾਰੀ ਗੜੇਮਾਰੀ ਹੋਈ ਹੈ। ਕਿਸਾਨਾਂ ਨੇ ਦੱਸਿਆ ਕਿ ਮੀਂਹ ਅਤੇ ਗੜਿਆਂ ਨਾਲ ਅਗੇਤੀ ਕਣਕ ਤੋਂ ਇਲਾਵਾ ਸਰ੍ਹੋਂ, ਛੋਲੇ, ਸਬਜ਼ੀਆਂ ਆਦਿ ਦਾ ਕਾਫੀ ਨੁਕਸਾਨ ਹੋਇਆ ਹੈ। ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਹੇ ਕਿਸਾਨਾਂ ਉੱਪਰ ਪੈ ਰਹੀ ਕੁਦਰਤ ਦੀ ਇਸ ਮਾਰ ਦਾ ਹੁਣ ਸਰਕਾਰ ਨੂੰ ਧਿਆਨ ਦੇ ਕੇ ਮੁਆਵਜ਼ਾ ਦੇਣਾ ਪਵੇਗਾ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਬੋਝ ਹੇਠ ਕਾਫੀ ਦਬਿਆ ਹੋਇਆ ਹੈ। ਕਿਸਾਨਾਂ ਨੇ ਵੀ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਰਕਾਰ ਇਸ ਮਸਲੇ ਵੱਲ ਫੌਰੀ ਗੌਰ ਕਰੇ ਤਾਂ ਜੋ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਮਿਲ ਸਕੇ। ਤੁਹਾਨੂੰ ਦੱਸ ਦਈਏ ਕਿ ਗੜੇ ਇੰਨੇ ਜ਼ਿਆਦਾ ਸੀ ਕਿ ਗੜਿਆਂ ਦੇ ਨਾਲ ਕਈ ਥਾਈਂ ਵਾਹਨਾਂ ਦੇ ਸ਼ੀਸ਼ੇ ਟੁੱਟ ਗਏ। ਇਸ ਤੋਂ ਇਲਾਵਾ ਹੋਰ ਵੀ ਜ਼ਿਲ੍ਹੇ ਭਰ ਵਿੱਚ ਕਾਫੀ ਥਾਵਾਂ ਤੋਂ ਨੁਕਸਾਨ ਹੋਣ ਦੀਆਂ ਖਬਰਾਂ ਸਾਹਮਣੇ ਆਈਆਂ ਹਨ।
ਜੀ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਬਾਈ ਜੀ ਆਪਣਾ?
ਬਾਈ ਜੀ, ਨੁਕਸਾਨ ਤੁਸੀਂ ਦੇਖ ਹੀ ਚੁੱਕੇ ਹੋ। ਆ ਜਮਾ ਵੱਲੀਆਂ ਭੋਰ ਭੋਰ ਕੇ ਆ ਥੱਲੇ ਪਈਆਂ, ਆ ਟੋਟੇ ਕਿਤੇ ਪਏ ਆ ਵੱਲੀਆਂ ਦੇ। ਇਹ ਤਾਂ ਥੋੜੀ ਜਿਹੀ ਘੱਟ ਇਹ ਜੀ, ਜਿਹੜੀ ਵੱਧ ਨਿਸਰੀ ਸੀ, ਜਿਹੜੀ ਵੱਡੀ ਕਣਕ ਸੀ, ਉਹਦਾ ਤਾਂ ਮੈਨੂੰ ਐ ਲੱਗਦਾ ਜੀ ਨੱਬੇ ਪਰਸੈਂਟ, ਅੱਸੀ ਨੱਬੇ ਪਰਸੈਂਟ ਨੁਕਸਾਨ ਆ। ਜਿਹੜੀ ਆਹ ਕਣਕ ਹੈ, ਇਹਦਾ ਸੱਤਰ ਪਰਸੈਂਟ ਨੁਕਸਾਨ ਇਹਦਾ ਵੀ ਕਰਤਾ। ਵੇ ਕਿਸਾਨਾਂ ਦਾ ਜੀ ਨਹੀਂ ਕਰਦਾ ਸਰਕਾਰ ਨੂੰ, ਸਰਕਾਰ ਮੂਹਰੇ ਆਪਦੇ ਧਰਨੇ ਲਾਉਣ ਦਾ। ਤੇ ਆਹ ਦੇਖੋ ਹ- ਬਰਫ਼ ਕਿੰਨੀ ਪਈ ਆ ਵਾਹਣਾਂ ਦੇ ਵਿੱਚ। ਜਿਹੜੇ ਬਾਰਡਰਾਂ ਤੇ ਬਹਿੰਦੇ ਹੈਗੇ, ਸ਼ੌਂਕ ਨਹੀਂਗਾ, ਅੱਸੀ ਅੱਸੀ ਹਜ਼ਾਰ ਨੂੰ ਠੇਕੇ ਤੇ ਲਏ ਆ, ਇਹਦਾ ਕੋਈ ਬੀਮਾ ਨਹੀਂ। ਜੇ ਮੰਨ ਲਾ ਕਿਸੇ ਬਾਨੀ ਅਡਾਨੀ ਵਰਗਿਆਂ ਦੇ ਕਿਸੇ ਦਾ ਨੁਕਸਾਨ ਹੋ ਜਾਂਦਾ, ਨਾਲ ਦੀ ਨਾਲ ਬੈਂਕਾਂ ਉਹਨਾਂ ਨੂੰ ਮਾਫ ਕਰ ਦਿੰਦੀਆਂ, ਪਰ ਆ ਕਿਸਾਨ ਦੀ ਕੋਈ ਚੀਜ਼ ਮਾਫ ਨਹੀਂ, ਕੋਈ ਕਰਜ਼ਾ ਮਾਫ ਨਹੀਂ, ਕੋਈ ਇਹਨਾਂ ਦਾ ਜ਼ਮੀਨਾਂ ਦਾ।
ਹੁਣ ਕੀ ਮੰਗ ਕਰਦੇ ਹੋ ਜੀ ਤੁਸੀਂ ਸਰ- ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਵੀ ਕਿਸਾਨਾਂ ਦਾ ਜਿੰਨਾ ਨੁਕਸਾਨ ਹੋਇਆਗਾ ਆਹ ਪਿੰਡਾਂ ਦੇ ਵਿੱਚ ਦੇਖਣ ਯੋਗ ਹੈ, ਇਹ ਦੇਖ ਕੇ ਸਰਕਾਰ ਬਣਦਾ ਮੁਆਵਜ਼ਾ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ ਤੇ ਸਰਕਾਰ ਦਾ ਅਸੀਂ ਧੰਨਵਾਦ ਕਰਾਂਗੇ। ਤੇ ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਰੋਸ ਮਾਰਚ ਸ਼ੁਰੂ ਕਰ ਦਾਂਗੇ ਸਰਕਾਰ ਵਿਰੁੱਧ।
ਬਸ। ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਭਾਰੀ ਗੜੇਮਾਰੀ ਹੋਈ ਹੈ ਅਤੇ ਕਣਕਾਂ, ਸਬਜ਼ੀਆਂ ਅਤੇ ਸਰ੍ਹੋਂ ਅਤੇ ਹੋਰ ਜੋ ਵੀ ਮਤਲਬ ਕਿ ਫਸਲ ਹੈ, ਉਹਦਾ ਕਾਫੀ ਨੁਕਸਾਨ ਹੋਇਆ। ਲਗਭਗ ਪੱਚੀ ਤੋਂ ਤੀਹ ਪਰਸੈਂਟ, ਕਿਤੇ ਕਿਤੇ ਪੰਜਾਹ ਪਰਸੈਂਟ ਵੀ ਸਬਜ਼ੀਆਂ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਅਤੇ ਮੈਂ ਜਥੇਬੰਦੀ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਮੰਗ ਕਰਦਾ ਕਿ ਪੂਰੇ ਪੰਜਾਬ ਦੇ ਅੰਦਰ, ਕਿਉਂਕਿ ਅਜੇ ਪੂਰੀ ਰਿਪੋਰਟ ਨਹੀਂ ਸਾਡੇ ਕੋਲੇ, ਸਰਕਾਰ ਤੁਰੰਤ ਵਿਸ਼ੇਸ਼ ਗਰਦੌਰੀ ਦਾ ਜਿਹੜਾ ਆਰਡਰ ਦੇਵੇ ਅਤੇ ਜਿੱਥੇ ਕਿਤੇ ਵੀ ਕਿਸਾਨਾਂ ਦੀਆਂ ਫਸਲਾਂ ਦਾ, ਸਬਜ਼ੀਆਂ ਦਾ ਜਾਂ ਦੂਜਾ ਨੁਕਸਾਨ ਹੋਇਆ, ਉਸ ਦੇ ਵਾਸਤੇ ਮੁਆਵਜ਼ਾ ਦਿੱਤਾ ਜਾਵੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।